ਇਹ ਕੀ ਹੋਇਆ? ਪਾਕਿਸਤਾਨ ਹੋਇਆ। ਇਹ ਕੀ ਹੋਇਆ? ਪਾਕਿਸਤਾਨ ਹੋਇਆ। ਇਹ ਕੀ ਹੋਇਆ? ਪਾਕਿਸਤਾਨ ਹੋਇਆ। ਹਿੰਦੁਸਤਾਨ ਜਿੰਦਾਬਾਦ।
ਇਹ ਨਫ਼ਰਤੀ ਹਿੰਸਾ ਜਿਹੜੀ ਫੈਲਾਈ ਜਾ ਰਹੀ ਹੈ, ਇਹਦੇ ਪਿੱਛੇ ਬਹੁਤ ਵੱਡੀਆਂ ਸ਼ਕਤੀਆਂ ਹੈ, ਬਹੁਤ ਵੱਡੀਆਂ ਏਜੰਸੀਆਂ ਹੈ ਔਰ ਉਹਨਾਂ ਨੂੰ ਜਵਾਬ ਦੇਣ ਦੇ ਲਈ ਅੱਜ ਨੂਰਪੁਰ ਇਲਾਕੇ ਦੇ ਲੋਕ ਇਕੱਠੇ ਹੋਏ ਹੈ।
ਪਾਕਿਸਤਾਨ।
ਫਿਰ ਸਰਕਾਰ ਗੱਲਾਂ ਨਾਲ ਨਾ ਕੰਮ ਸਾਰੇ, ਏਅਰ ਸਟ੍ਰਾਈਕ ਕਰੇ, ਬੰਦਿਆਂ ਦੀ ਨਿਸ਼ਾਨਦੇਹੀ ਕਰੇ, ਡਰੋਨ ਛੱਡੇ।
ਹਿੰਦੁਸਤਾਨ ਜਿੰਦਾਬਾਦ, ਹਿੰਦੁਸਤਾਨ ਜਿੰਦਾਬਾਦ।
ਪਾਕਿਸਤਾਨ, ਹਿੰਦੂਆਂ ਪਰ ਅਤਿਆਚਾਰ, ਹਿੰਦੂਆਂ ਪਰ ਅਤਿਆਚਾਰ, ਹਿੰਦੂਆਂ ਪਰ ਅਤਿਆਚਾਰ, ਹਿੰਦੁਸਤਾਨ, ਹਿੰਦੂਆਂ ਪਰ ਅਤਿਆਚਾਰ, ਹਿੰਦੁਸਤਾਨ, ਹਿੰਦੁਸਤਾਨ, ਪਾਕਿਸਤਾਨ, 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 ਹਿੰਦੂਆਂ ਪਰ ਅਤਿਆਚਾਰ, ਹਿੰਦੂਆਂ ਪਰ ਅਤਿਆਚਾਰ, ਪਾਕਿਸਤਾਨ, ਹਿੰਦੂਆਂ ਪਰ ਅਤਿਆਚਾਰ, ਹਿੰਦੂਆਂ ਪਰ ਅਤਿਆਚਾਰ, ਪਾਕਿਸਤਾਨ, ਪਾਕਿਸਤਾਨ,
ਪਾਕਿਸਤਾਨ, ਪਾਕਿਸਤਾਨ, ਹਿੰਦੁਸਤਾਨ, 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 ਹਿੰਦੂਆਂ ਪਰ ਅਤਿਆਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਹਿੰਦੁਸਤਾਨੀਆਂ ਪਰ ਅਤਿਆਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਹਿੰਦੂਆਂ ਪਰ ਅਤਿਆਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਹਿੰਦੂਆਂ ਪਰ ਅਤਿਆਚਾਰ ਬੰਦ ਕਰੋ,
ਬੰਦ ਕਰੋ।
ਬੰਗਲਾਦੇਸ਼ ਮੁਰਦਾਬਾਦ, ਮੁਰਦਾਬਾਦ, ਬੰਗਲਾਦੇਸ਼ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਿੰਦੂ ਏਕਤਾ ਜਿੰਦਾਬਾਦ, ਹਿੰਦੂ ਏਕਤਾ ਜਿੰਦਾਬਾਦ।
ਇਹ ਬੰਗਲਾਦੇਸ਼ ਤੇ ਜਿਹੜੀ ਸਾਡੇ ਹਿੰਦੂਆਂ ਨਾਲ ਘਿਨਾਉਣੀ ਹਰਕਤ ਕੀਤੀ ਹੈ, ਪੂਰੇ ਰੋਸ ਵਿੱਚ ਸਾਡਾ ਇਲਾਕਿਆਂ ਨੇ, ਨੂਰਪੁਰਬੇਦੀ ਵਾਲਿਆਂ ਨੇ, ਬਾਹਰੋਂ ਪਿੰਡ ਹੈ ਜਿਹੜੇ, ਉਹਨਾਂ ਨੇ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਮਾਰਚ ਕੱਢਿਆ ਗਿਆ ਹੈ। ਇਹ ਪਾਕਿਸਤਾਨ ਦੇ ਮੁਰਦਾਬਾਦ ਦੇ ਜੈ- ਨਾਅਰੇ ਲੱਗੇ ਹੈ ਜੀ, ਪਾਕਿਸਤਾਨ ਮੁਰਦਾਬਾਦ ਦੇ, ਹਿੰਦੁਸਤਾਨ ਜਿੰਦਾਬਾਦ ਦੇ ਜੈਕਾਰੇ ਲੱਗੇ ਹੈ।
ਵਿੱਚ ਕੁੱਲ ਬਾਈ ਸੌ ਹਿੰਸਾ ਦੇ ਮਾਮਲੇ ਇਹ ਪੱਛਮ ਬੰਗਾਲ ਸਮੇਤ ਬੰਗਲਾਦੇਸ਼ ਵਿੱਚ ਹੈ, ਜਿਹੜੇ ਉੱਥੇ ਅਲਪਸੰਖਿਅਕ ਹੈ। ਭਾਰਤ ਵਿੱਚ ਜਿਹੜੇ ਜ਼ਿਆਦਾ ਹੈ ਹਿੰਦੂ ਭਾਈਚਾਰਾ, ਉਹ ਕਿਸੇ ਕੰਟਰੀਆਂ 'ਚ ਅਲਪਸੰਖਿਅਕ ਹੈ। ਚੌਵੀ ਸੌ ਦੇ ਮਾਮਲੇ ਉੱਥੇ ਹੈ।
ਦੋ ਹਜ਼ਾਰ ਚੌਵੀ ਦੇ ਬਾਈ ਸੌ ਦੇ ਕਰੀਬ, ਔਰ ਪੱਚੀ ਦੇ ਵਿੱਚ ਵੀ ਨਿਰੰਤਰ ਹਿੰਸਾ ਜਾਰੀ ਹੈ, ਜਦਕਿ ਭਾਰਤ ਦੀ ਧਰਤੀ ਦੇ ਉੱਪਰ ਹਰੇਕ ਤਬਕੇ ਦਾ ਬੰਦਾ, ਭਾਈਚਾਰੇ ਦੇ ਲੋਕ ਆਪਸ 'ਚ ਮਿਲ ਕੇ ਰਹਿੰਦੇ ਹੈ। ਇਹ ਨਫ਼ਰਤੀ ਹਿੰਸਾ ਜਿਹੜੀ ਫੈਲਾਈ ਜਾ ਰਹੀ ਹੈ, ਇਹਦੇ ਪਿੱਛੇ ਬਹੁਤ ਵੱਡੀਆਂ ਸ਼ਕਤੀਆਂ ਹੈ, ਬਹੁਤ ਵੱਡੀਆਂ ਏਜੰਸੀਆਂ ਹੈ ਔਰ ਉਹਨਾਂ ਨੂੰ ਜਵਾਬ ਦੇਣ ਦੇ ਲਈ ਅੱਜ ਨੂਰਪੁਰ ਇਲਾਕੇ ਦੇ ਲੋਕ ਇਕੱਠੇ ਹੋਏ ਹੈ। ਔਰ ਮੈਂ ਇਹ ਵੀ ਕਹੂੰਗਾ ਦੇਸ਼ ਦੀ ਸਰਕਾਰ ਨੂੰ ਅਜਿਹੇ ਮਾਮਲਿਆਂ ਨੂੰ ਬੜੀ ਸੰਜੀਦਗੀ ਨਾਲ ਲੈ ਕੇ, ਜਿੱਦਾਂ ਕਿਤੇ ਗਾਜ਼ਾ ਪੱਟੀ ਦੇ ਵਿੱਚ ਜਾਂ ਕਿਤੇ ਹੋਰ ਸਥਾਨਾਂ ਦੇ ਵਿੱਚ ਪਤਾ ਹੁੰਦਾ ਸੀਗਾ ਕਿ ਸਮਾਜ ਵਿਰੋਧੀ ਅਨਸਰ ਰਹਿੰਦੇ ਹੈ, ਕੇਂਦਰ ਸਰਕਾਰ ਗੱਲਾਂ ਨਾਲ ਨਾ ਕੰਮ ਸਾਰੇ, ਏਅਰ ਸਟ੍ਰਾਈਕ ਕਰੇ, ਬੰਦਿਆਂ ਦੀ ਨਿਸ਼ਾਨਦੇਹੀ ਕਰੇ, ਡਰੋਨ ਛੱਡੇ, ਜੋ ਮਰਜ਼ੀ ਕਰੇ। ਜੇ ਉੱਥੇ ਦੀ ਸਰਕਾਰ ਸਹਿਯੋਗ ਨਹੀਂ ਕਰਦੀ ਤਾਂ ਉਹਨਾਂ ਪਰ ਆਰਥਿਕ ਪ੍ਰਤੀਬੰਧ ਲਾਵੇ। ਹੋਰ ਤਾਂ ਹੋਰ ਆਪਣੇ ਦੇਸ਼ ਦੇ ਬੰਗਲਾਦੇਸ਼ ਦੇ ਹਿੱਸੇ ਦੇ ਵਿੱਚ, ਮਾਫ ਕਰਨਾ, ਪੱਛਮੀ ਬੰਗਾਲ ਦੇ ਵਿੱਚ ਇੱਥੇ ਕਿਸ ਗੱਲ ਦੀ ਢਿੱਲ ਹੈ? ਸਮਾਜ ਵਿਰੋਧੀ ਅਨਸਰਾਂ ਪਰ ਕਾਰਵਾਈ ਕਰਕੇ ਉਹਨਾਂ ਨੂੰ ਉਹਦੇ ਅੰਜਾਮ ਤੱਕ ਪਹੁੰਚਾਇਆ ਜਾਵੇ। ਪੂਰਾ ਭਾਈਚਾਰਾ ਹਿੰਦੂ ਸਿੱਖ ਸਾਰੇ ਇਕਜੁੱਟ ਹੈ ਔਰ ਇਸ ਗੁੰਡਾਗਰਦੀ ਦੇ ਖਿਲਾਫ, ਇਸ ਨਰਸ਼ੰਸ ਜਿਹੜਾ ਹੱਤਿਆਕਾਂਡ ਦੇ ਖਿਲਾਫ ਡਟੇ ਆ, ਡਟੇ ਰਹਾਂਗੇ। ਇਨਕਲਾਬ ਜਿੰਦਾਬਾਦ।
जी नमस्कार। पहले तो मैं मीडिया का धन्यवाद करता हूं, आपके चैनल का धन्यवाद करता हूं जो इतनी संवेदनशील खबर को सारे विश्व तक पहुंचाते हैं। देखिए, आज नूरपुरबेदी ब्लॉक के जो हिंदू सनातन धर्मी लोग हैं, जो शांति पसंद लोग हैं, एक शांतिपूर्वक धरना, एक रोष मार्च निकाल रहे हैं। जैसा कि आप जानते हैं, वर्तमान दिनों में हिंदू समाज पे बड़ा अत्याचार बांग्लादेश में किया गया और हिंदू भाइयों को चुन चुन के वहां मारा गया, उनको हिंसा की गई उनके ऊपर। उसके विरोध में ये शांतिपूर्ण रोष मार्च है, जिसमें कि बांग्लादेश का और पाकिस्तान समर्थित जो वहां पे कट्टरवादी लोग हैं बांग्लादेश में, उनका पुतला फूका जाएगा। उसी विषय में ये हमारा शांतिपूर्ण रोष है।
ਇਹ ਜਿਹੜੀ ਘਟਨਾ ਸੀ, ਬਹੁਤ ਦੁਖਦਾਈ ਘਟਨਾ ਸੀ। ਸਾਡੇ ਦੇਸ਼ ਨੂੰ, ਜਿਹੜਾ ਕਿ ਸਾਰੇ ਧਰਮਾਂ ਦਾ ਦੇਸ਼ ਹੈ, ਕਿਸੇ ਵੀ ਜਾਤ ਪਾਤ ਜਾਂ ਧਰਮ ਦੇ ਨਾਂ ਤੇ ਜਿਹੜੀ ਹੈ ਵੰਡਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜ਼ੁਲਮਾਂ ਜ਼ੁਲਮ ਚਾਹੇ ਕੱਟੜਵਾਦੀ, ਚਾਹੇ ਹਿੰਦੂਆਂ ਤੇ ਹੋਵੇ, ਚਾਹੇ ਸਿੱਖਾਂ ਤੇ ਹੋਵੇ, ਚਾਹੇ ਮੁਸਲਮਾਨਾਂ ਤੇ ਹੋਵੇ। ਸਾਨੂੰ ਇਸ ਤਰ੍ਹਾਂ ਜਦੋਂ ਕਦੇ ਕੋਈ ਇਸ ਤਰ੍ਹਾਂ ਦਾ ਕੋਈ ਘਟਨਾ ਵਾਪਰਦੀ ਹੈ, ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਹੈ। ਇੱਕ ਬੰਗਲਾਦੇਸ਼ੀਆਂ ਨੇ ਮੰਗ ਕੀਤੀ ਹੈ ਕਿ ਜਿਹੜਾ ਹਿੰਦੁਸਤਾਨ ਦਾ ਲਾਂਘਾ ਖੋਲ੍ਹਿਆ ਜਾਵੇ। ਸੋ ਇਸ ਦੇ ਉੱਪਰ ਸਰਕਾਰ ਨੂੰ ਵਿਚਾਰ ਕਰਨਾ ਚਾਹੀਦਾ ਹੈ। ਜੇਕਰ ਉਹਨਾਂ ਨੂੰ ਸਹੀ ਲੱਗਦਾ ਹੈ ਤਾਂ ਇਸ ਦੇ ਉੱਪਰ ਮੁੜ ਵਿਚਾਰ ਕਰਕੇ ਵੀ ਜਿਹੜਾ ਹੈਗਾ ਲਾਂਘਾ ਖੋਲ੍ਹਣ ਦੀ ਜਿਹੜੀ ਹੈ ਕੋਸ਼ਿਸ਼ ਕਰਨੀ ਚਾਹੀਦੀ ਹੈ।
ਜਿਹੜਾ ਅੱਜ ਪਾਕਿਸਤਾਨ ਦਾ ਪੁਤਲਾ ਫੂਕਿਆ ਗਿਆ ਏ, ਇਸ ਕਰਕੇ ਫੂਕਿਆ ਗਿਆ ਹੈ ਕਿ ਕੋਈ ਸਾਡੇ ਹਿੰਦੂ ਸਮਾਜ ਦੇ ਉੱਤੇ ਬਹੁਤ ਵੱਡਾ ਉਹਨਾਂ ਤਸ਼ੱਦਦ ਕੀਤਾ ਗਿਆ ਏ। ਪਰ ਮੈਂ ਨਾਲ ਹੀ ਸਾਡੇ ਨੂਰਪੁਰਬੇਦੀ ਵਾਸੀਆਂ ਦਾ, ਸਾਡੇ ਅੰਕਲ ਜੀ ਦਾ, ਸਾਡੇ ਰਿੰਦਰ ਜੀ, ਸਾਡੇ ਜਿੰਨੇ ਵੀ ਸਮਾਜ ਸੇਵੀ ਬੰਦੇ, ਸਾਰਿਆਂ ਦਾ ਧੰਨਵਾਦ ਕਰਦਾ। ਨਾਲ ਹੀ ਮੈਂ ਪ੍ਰੈਸ ਦਾ, ਸਾਡੇ ਮੇਰਾ ਪੰਜਾਬ ਤੋਂ ਦਿਨੇਸ਼ ਹੱਲਣ ਜੀ, ਨਾਰਥ ਇੰਡੀਆ ਦਾ ਬਹੁਤ ਵੱਡਾ ਚੈਨਲ, ਤੇ ਸੰਜੀਵ ਲੋਟੀਆ ਜੀ ਪੰਜਾਬ ਟੂਡੇ ਵਾਲਿਆਂ ਦਾ ਵੀ ਧੰਨਵਾਦ ਕਰਦਾ। ਤੇ ਹਮੇਸ਼ਾ ਅਸੀਂ ਪਾਕਿਸਤਾਨ ਦੇ ਅਗੇਂਸਟ ਜਿਹੜੀ ਵੀ ਸਾਨੂੰ ਸ਼ਕਤੀ ਵਰਤਣੀ ਪਈ, ਉਹ ਅਸੀਂ ਹਿੰਦੂ ਸਮਾਜ ਇਕੱਠਾ ਹੋ ਕੇ ਵਰਤੇਗਾ। ਸੋ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਪ੍ਰੈਸ ਦਾ।